Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਇਹ ਚੀਜ਼ਾਂ ਆਪਣੇ ਮੁਰੀਦਾਂ ਨੂੰ ਜ਼ਰੂਰ ਦਿੰਦੇ ਨੇ। ਚਾਹੇ ਘਰ ਹੋਵੇ, ਪੈਸਾ ਹੋਵੇ, ਚਾਹੇ ਸੁੱਖ ਹੋਣ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਆਪਣੇ ਇਹਨਾਂ ਮੁਰੀਦਾਂ ਨੂੰ ਇਹ ਚੀਜ਼ਾਂ ਜ਼ਰੂਰ ਦਿੰਦੇ ਨੇ। ਜੇਕਰ ਸਾਈਂ ਜੀ ਦੇ ਮੁਰੀਦ ਇਹ ਤਿੰਨ ਗੱਲਾਂ ਦਾ ਧਿਆਨ ਰੱਖਦੇ ਨੇ, ਸਾਈਂ ਜੀ ਉਹਨਾਂ ਇਨਸਾਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਅੱਜ ਦੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਇਹ ਵੀਡੀਓ ਦੇ ਵਿੱਚ ਜੋ ਇਨਸਾਨ ਇਹ ਤਿੰਨ ਗੱਲਾਂ ਬਾਰੇ ਸਮਝ ਗਿਆ, ਆਪਣੀ ਜ਼ਿੰਦਗੀ ਵਿੱਚ ਹਰ ਗੱਲ ਅਪਣਾ ਗਿਆ, ਤਾਂ ਯਕੀਨ ਮੰਨਿਓ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦੇਣਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜਾ ਸੀ। ਰਾਜਾ ਆਪਣੀ ਪ੍ਰਜਾ ਦਾ ਬਹੁਤ ਧਿਆਨ ਰੱਖਦਾ ਸੀ। ਪ੍ਰਜਾ ਦੇ ਵਿੱਚ ਜੇਕਰ ਕਿਸੇ ਨੂੰ ਵੀ ਕੋਈ ਤਕਲੀਫ ਹੁੰਦੀ, ਭੱਜ ਕੇ ਰਾਜੇ ਕੋਲ ਆਉਂਦੇ, ਆ ਕੇ ਆਪਣਾ ਦੁੱਖ ਦਰਦ ਦੱਸਦੇ, ਰਾਜਾ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਦਿੰਦਾ ਸੀ। ਇਸੇ ਕਰਕੇ ਰਾਜਾ ਆਪਣੀ ਪ੍ਰਜਾ ਨੂੰ ਬਹੁਤ ਪਿਆਰਾ ਸੀ। ਇੱਕ ਵਾਰ ਦੀ ਗੱਲ ਹੈ, ਇਲਾਕੇ ਵਿੱਚ ਮੀਂਹ ਨਹੀਂ ਪੈ ਰਿਹਾ ਸੀ। ਕਿਸਾਨ ਆਪਣੀ ਫਸਲ ਕਿੱਦਾਂ ਉਗਾਉਂਦੇ? ਫਸਲ ਉਗਾਉਣ ਲਈ ਪਾਣੀ ਦੀ ਜ਼ਰੂਰਤ ਸੀ। ਕਿਸਾਨ ਵਿਚਾਰੇ ਕੀ ਕਰਦੇ, ਪਾਣੀ ਹੀ ਨਹੀਂ ਸੀ, ਫਿਰ ਕਿੱਦਾਂ ਫਸਲ ਉਗਾਉਂਦੇ? ਕਿਸਾਨ ਇਕੱਠੇ ਹੁੰਦੇ ਨੇ ਤੇ ਸੋਚਦੇ ਨੇ, ਆਪਾਂ ਰਾਜੇ ਕੋਲ ਚੱਲੀਏ, ਰਾਜਾ ਆਪਣੀ ਮੁਸ਼ਕਲ ਦਾ ਹੱਲ ਜ਼ਰੂਰ ਕਰੇਗਾ। ਕਿਸਾਨ ਵਿਚਾਰੇ ਇਕੱਠੇ ਹੁੰਦੇ ਨੇ, ਰਾਜੇ ਕੋਲ ਜਾਂਦੇ ਨੇ। ਰਾਜੇ ਕੋਲ ਜਾ ਕੇ ਮੰਤਰੀ ਨੂੰ ਮਿਲਦੇ ਨੇ। ਮੰਤਰੀ ਨੂੰ ਕਹਿੰਦੇ ਨੇ, ਅਸੀਂ ਰਾਜੇ ਨੂੰ ਮਿਲਣਾ ਹੈ। ਮੰਤਰੀ ਰਾਜੇ ਕੋਲ ਜਾਂਦਾ ਹੈ, ਸੁਨੇਹਾ ਲਾਉਂਦਾ ਹੈ ਕਿ ਇਸ ਇਲਾਕੇ ਦੇ ਕਿਸਾਨ ਤੁਹਾਨੂੰ ਮਿਲਣ ਆਏ ਨੇ। ਰਾਜਾ ਝਟਪਟ ਥੱਲੇ ਆ ਜਾਂਦਾ ਹੈ, ਆ ਕੇ ਕਿਸਾਨਾਂ ਨੂੰ ਪ੍ਰਣਾਮ ਕਰਦਾ ਹੈ। ਕਿਸਾਨ ਵੀ ਅੱਗੋਂ ਹੱਥ ਜੋੜ ਕੇ ਪ੍ਰਣਾਮ ਕਰਦੇ ਨੇ। ਰਾਜਾ ਕਿਸਾਨਾਂ ਨੂੰ ਆਖਦਾ ਹੈ ਕਿ ਦੱਸੋ ਕੀ ਤਕਲੀਫ ਹੈ, ਅੱਜ ਕੀ ਫਰਿਆਦ ਲੈ ਕੇ ਆਏ ਹੋ, ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਕਿਸਾਨ ਵਿਚਾਰੇ ਆਖਦੇ ਨੇ ਕਿ ਰਾਜਾ ਜੀ, ਤੁਹਾਨੂੰ ਪਤਾ ਹੀ ਹੈ, ਸਾਡੇ ਘਰ ਦਾ ਗੁਜ਼ਾਰਾ ਇਸ ਖੇਤੀ ਦੇ ਸਿਰ ਤੇ ਹੀ ਹੁੰਦਾ ਹੈ, ਪਰ ਇਸ ਵਾਰ ਅਸੀਂ ਖੇਤੀ ਨਹੀਂ ਕਰ ਪਾ ਰਹੇ। ਰਾਜਾ ਆਖਦਾ, ਕਿਉਂ ਨਹੀਂ ਤੁਸੀਂ ਖੇਤੀ ਕਰ ਪਾ ਰਹੇ? ਕਿਸਾਨ ਆਖਦੇ ਨੇ, ਰਾਜਾ ਜੀ, ਇਸ ਵਾਰ ਮੀਂਹ ਨਹੀਂ ਆਇਆ, ਦੱਸੋ ਕੀ ਕਰੀਏ, ਖੇਤੀ ਪਾਣੀ ਬਿਨਾਂ ਨਹੀਂ ਹੋ ਸਕਦੀ। ਇੰਨੀ ਗੱਲ ਸੁਣ ਕੇ ਰਾਜਾ ਚੁੱਪ ਹੋ ਜਾਂਦਾ ਹੈ। ਰਾਜਾ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੈਂ ਮੀਂਹ ਨਹੀਂ ਪਵਾ ਸਕਦਾ, ਕਿਉਂਕਿ ਮੈਂ ਰੱਬ ਨਹੀਂ, ਮੀਂਹ ਪਵਾਉਣ ਰੱਬ ਦੇ ਹੱਥ ਵੱਸ ਹੈ। ਰਾਜਾ ਰੱਬ ਨੂੰ ਬਹੁਤ ਮੰਨਣ ਵਾਲਾ ਸੀ। ਜੋ ਵੀ ਕੰਮ ਹੁੰਦੇ ਰੱਬ ਨੂੰ ਦੁਆ ਕਰਦਾ, ਰੱਬ ਉਸ ਦੀ ਦੁਆ ਜ਼ਰੂਰ ਕਬੂਲ ਕਰਦਾ ਸੀ। ਰਾਜੇ ਨੂੰ ਪਤਾ ਸੀ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਫਿਰ ਰੱਬ ਦਾ ਦਰਵਾਜ਼ਾ ਖੁੱਲ੍ਹਿਆ ਰਹਿੰਦਾ ਹੈ। ਰਾਜਾ ਆਖਦਾ, ਤੁਸੀਂ ਚਿੰਤਾ ਨਾ ਕਰੋ, ਮੀਂਹ ਆ ਜਾਵੇਗਾ। ਰਾਜਾ ਉੱਪਰ ਜਾਂਦਾ, ਰੱਬ ਨੂੰ ਦੁਆ ਫਰਿਆਦ ਕਰਦਾ ਤੇ ਕਹਿੰਦਾ, ਰੱਬ ਜੀ, ਇਸ ਵਾਰ ਮੀਂਹ ਪਵਾ ਦਿਓ, ਮੇਰੇ ਇਲਾਕੇ ਦੇ ਕਿਸਾਨਾਂ ਨੂੰ ਮੀਂਹ ਦੀ ਸਖਤ ਜ਼ਰੂਰਤ ਹੈ। ਅਗਲੇ ਦਿਨ ਉੱਦਾਂ ਹੀ ਹੁੰਦਾ ਹੈ, ਮੀਂਹ ਆ ਜਾਂਦਾ ਹੈ। ਸਾਰੇ ਇਲਾਕੇ ਦੇ ਲੋਕ ਬਹੁਤ ਖੁਸ਼ ਸੀ। ਸਾਰੇ ਸੋਚਦੇ ਸੀ ਕਿ ਰਾਜੇ ਨੇ ਮੀਂਹ ਪਵਾ ਦਿੱਤਾ, ਰਾਜਾ ਸਾਡਾ ਬਹੁਤ ਧਿਆਨ ਰੱਖਦਾ ਹੈ। ਇੱਕ ਦਿਨ ਇਲਾਕੇ ਦਾ ਪੜ੍ਹਿਆ ਲਿਖਿਆ ਇਨਸਾਨ ਗਲੀ ਵਿੱਚੋਂ ਗੁਜ਼ਰ ਰਿਹਾ ਸੀ। ਰਾਜੇ ਦਾ ਇੱਕ ਮੰਤਰੀ ਵੀ ਉਸੇ ਹੀ ਗਲੀ ਵਿੱਚੋਂ ਗੁਜ਼ਰ ਰਿਹਾ ਸੀ। ਪੜ੍ਹਿਆ ਲਿਖਿਆ ਇਨਸਾਨ ਰਾਜੇ ਦੇ ਮੰਤਰੀ ਨੂੰ ਪੁੱਛਦਾ ਹੈ, ਇਹ ਮੀਂਹ ਵਾਲੀ ਘਟਨਾ ਰਾਜੇ ਨੇ ਕਿਵੇਂ ਕੀਤੀ? ਪਹਿਲਾਂ ਕਿਉਂ ਨਹੀਂ ਸੀ ਮੀਂਹ ਆਇਆ? ਜਦੋਂ ਇਨਸਾਨ ਰਾਜੇ ਦੇ ਕੋਲ ਗਏ, ਫਿਰ ਹੀ ਮੀਂਹ ਕਿਉਂ ਆਇਆ? ਮੰਤਰੀ ਨੇ ਦੱਸਿਆ ਕਿ ਰਾਜਾ ਰੱਬ ਨੂੰ ਬਹੁਤ ਮੰਨਦਾ ਹੈ। ਰਾਜੇ ਨੇ ਅੰਦਰ ਜਾ ਕੇ ਦੁਆ ਫਰਿਆਦ ਕੀਤੀ ਕਿ ਮੇਰੇ ਇਲਾਕੇ ਵਿੱਚ ਮੀਂਹ ਚਾਹੀਦਾ ਹੈ, ਇਸ ਵਾਰੀ ਮੀਂਹ ਆ ਜਾਵੇ, ਤੇ ਦੇਖ ਮੀਂਹ ਆ ਰਿਹਾ ਹੈ। ਉਹ ਪੜ੍ਹਿਆ ਲਿਖਿਆ ਇਨਸਾਨ ਸਮਝ ਚੁੱਕਿਆ ਸੀ ਕਿ ਉਹ ਰਾਜਾ ਕਿਉਂ ਹੈ, ਅਸੀਂ ਆਮ ਇਨਸਾਨ ਕਿਉਂ ਆ। ਪੜ੍ਹਿਆ ਲਿਖਿਆ ਇਨਸਾਨ ਸੋਚਦਾ ਹੈ ਕਿ ਰੱਬ ਨੇ ਵੀ ਰਾਜੇ ਦੇ ਹੀ ਸੁਣੀ, ਸਾਡੀ ਕਿਉਂ ਨਹੀਂ ਸੁਣੀ? ਰੱਬ ਨੇ ਰਾਜੇ ਨੂੰ ਇੰਨਾ ਕੁਝ ਕਿਉਂ ਦਿੱਤਾ? ਪੜ੍ਹਿਆ ਲਿਖਿਆ ਇਨਸਾਨ ਸੋਚਦਾ ਕਿ ਮੈਂ ਇਹ ਤਿੰਨ ਗਲਤੀਆਂ ਕਰ ਰਿਹਾ ਸੀ, ਇਸੇ ਕਰਕੇ ਰੱਬ ਸਾਨੂੰ ਕੁਝ ਨਹੀਂ ਦਿੰਦਾ। ਸਭ ਤੋਂ ਪਹਿਲੀ ਤੇ ਵੱਡੀ ਗਲਤੀ, ਅਸੀਂ ਰਾਜੇ ਤੇ ਯਕੀਨ ਕਰ ਰਹੇ ਸੀ ਕਿ ਸਾਨੂੰ ਜੋ ਵੀ ਦਿੰਦਾ ਰਾਜਾ ਦਿੰਦਾ, ਪਰ ਨਹੀਂ, ਅਸਲ ਵਿੱਚ ਗੱਲ ਇਹ ਹੈ ਕਿ ਜੋ ਵੀ ਦਿੰਦਾ ਉਹ ਮਾਲਕ, ਉਹ ਰੱਬ ਦਿੰਦਾ। ਸਾਨੂੰ ਹਮੇਸ਼ਾ ਰੱਬ ਤੇ ਯਕੀਨ ਰੱਖਣਾ ਚਾਹੀਦਾ ਹੈ। ਦੂਸਰੀ ਗਲਤੀ ਇਹ ਕਿ ਅਸੀਂ ਸਭ ਲੋਕ ਜਾ ਕੇ ਰਾਜੇ ਕੋਲ ਮੰਗ ਰਹੇ ਸੀ, ਜਿੱਦਾਂ ਆਪਾਂ ਲੋਕਾਂ ਕੋਲੋਂ ਮੰਗਦੇ ਹਾਂ। ਸਾਨੂੰ ਸਿੱਧਾ ਰੱਬ ਕੋਲੋਂ ਮੰਗਣਾ ਚਾਹੀਦਾ ਹੈ, ਕਿਉਂਕਿ ਰਾਜੇ ਨੇ ਵੀ ਉੱਥੋਂ ਮੰਗ ਕੇ ਸਾਨੂੰ ਸਭ ਕੁਝ ਦਿੱਤਾ ਹੈ। ਕਿਉਂ ਨਾ ਆਪਾਂ ਸਿੱਧਾ ਹੀ ਰੱਬ ਕੋਲੋਂ ਮੰਗ ਸਕੀਏ? ਤੀਸਰੀ ਖਾਸ ਗਲਤੀ, ਜਿਨ੍ਹਾਂ ਦੀ ਆਸ ਕਿਸੇ ਵੀ ਇਨਸਾਨ ਤੋਂ ਨਹੀਂ ਹੁੰਦੀ, ਰੱਬ ਤੇ ਹੁੰਦੀ ਹੈ, ਰੱਬ ਉਹਨਾਂ ਦੀ ਆਸ ਕਦੇ ਨਹੀਂ ਟੁੱਟਣ ਦਿੰਦਾ। ਜੋ ਇਨਸਾਨ ਇਹ ਤਿੰਨ ਗਲਤੀਆਂ ਨਹੀਂ ਕਰਦੇ, ਸਭ ਤੋਂ ਪਹਿਲੀ ਗਲਤੀ ਰੱਬ ਤੇ ਯਕੀਨ ਰੱਖਦੇ ਨੇ, ਦੂਸਰੀ ਸਾਰੀ ਗਲਤੀ ਇਹ ਨਹੀਂ ਕਰਦੇ ਜੋ ਵੀ ਮੰਗਦੇ ਨੇ ਰੱਬ ਤੋਂ ਮੰਗਦੇ ਨੇ, ਤੀਸਰੀ ਗਲਤੀ ਇਹ ਨਹੀਂ ਕਰਦੇ ਕਿ ਜੋ ਯਕੀਨ ਰੱਖਦੇ ਨੇ ਰੱਬ ਤੇ ਰੱਖਦੇ ਨੇ, ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਪਰ ਜੋ ਲੋਕ ਇਨਸਾਨ ਤੇ ਉਮੀਦ ਰੱਖਦੇ ਨੇ, ਇਨਸਾਨ ਤੇ ਸੋਚਦੇ ਨੇ, ਮਿਲ ਇਨਸਾਨ ਤੋਂ ਸੋਚਦੇ ਨੇ ਕਿ ਮਿਲ ਜਾਵੇਗਾ, ਇੱਦਾਂ ਦੇ ਲੋਕ ਕੁਝ ਨਹੀਂ ਪਾ ਸਕਦੇ। ਜਿਸ ਦੀ ਉਮੀਦ ਆਪਣੇ ਮੁਰਸ਼ਿਦ, ਗੁਰੂ, ਪੀਰ ਤੋਂ ਹੁੰਦੀ ਹੈ, ਉਸ ਨੂੰ ਸਭ ਕੁਝ ਮਿਲ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੀਂ ਨਵੀਂ ਅਪਡੇਟਸ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਜੀ।